Hello and welcome guys, sir ਤੁਸੀਂ ਕਹਿੰਦੇ ਹੋਵੋਗੇ ਆਪਣੇ ਕਹਿੰਦਾ ਜੋ ਫਾਈਨਲੀ ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗਿਆ। ਮੇਰੀਆਂ ਹੋ ਗਈਆਂ ਛੁੱਟੀਆਂ, ਤੁਹਾਨੂੰ ਦਿਖਾਉਂਦੇ ਹੁਣ ਮਾਹੌਲ ਠੰਡ ਦਾ। ਤੁਹਾਨੂੰ ਵੀ ਪਤਾ ਠੰਡ ਦਾ ਸੀਜ਼ਨ ਚੱਲਣ ਦਿਆ, ਦਸੰਬਰ ਚੱਲਣ ਦਿਆ ਮਹੀਨਾ, ਹੁਣ ਮਹੀਨਾ ਵੜਨਾ ਫੁੱਲ ਓਕੇ ਸੀਜ਼ਨ ਆ। ਪੱਗ ਐਵੇਂ ਦੱਸੋ ਪੱਗ ਕਿਵੇਂ ਬੰਨੀ ਆ, ਹਨਾ? ਕਮੈਂਟ ਕਰਕੇ ਦੱਸੋ ਬਾਈ, ਕਮੈਂਟ ਦੇਖਾਂਗੇ ਆਪਾਂ। ਫੁੱਲ ਘੈਂਟ ਮਾਹੌਲ ਚੱਲਣ ਦਿਆ, ਤੁਹਾਨੂੰ ਦਿਖਾਉਂਦੇ ਆ। ਹਵਾ ਚੱਲਣ ਦੀ ਤੁਹਾਨੂੰ ਦਿਖਾਉਂਦੇ, ਠੀਕ ਹੈ। ਦੇਖੋ ਗਾਇਸ, ਫੁੱਲ ਘੈਂਟ ਮੌਸਮ ਚੱਲਣ ਦਿਆ। ਫੁੱਟਬਾਲ ਆ ਭਾਈ, ਇੱਟਾਂ ਉੱਟਾਂ ਸਭ ਕੁਛ ਓਕੇ ਸਮਾਨ। ਹੁਣ ਮੈਂ ਪਾਪਾ ਫੁੱਟਬਾਲ ਖੇਡਦੇ ਸੀਗੇ, ਘੰਟਾ ਉਹ ਹੋ ਗਿਆ ਭਾਈ, ਮੇਰੇ ਤੇ ਹੱਥ ਪੀੜ ਹੋਣ ਲੱਗ ਗਏ ਗਾਇਸ। ਫਿਰ ਮੈਂ ਬਾਅਦ ਚ ਅੰਦਰ ਬਹਿ ਗਿਆ। ਹੁਣ ਵਲੋਗ ਸਟਾਰਟ ਕਰਨ ਲੱਗਿਆ। ਹੁਣ ਰੋਟੀ ਖਾਧੀ ਸੀ ਹੁਣੇ ਹੀ, ਮੈਂ ਵਲੋਗ ਸਟਾਰਟ ਕਰਨ ਲੱਗਿਆ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਸਮਾਨ ਆਪਣਾ, ਜਿੰਦੇ ਨਾਲ ਅਸੀਂ ਖੇਡਦੇ ਹੁੰਦੇ ਆ। ਟਰਾਲਾ ਟਰਾਲਾ ਯਾਰ, ਹੁਣ ਤਾਂ ਜੋਤ ਆਉਣ ਹੀ ਹਟ ਗਿਆ, ਪਤਾ ਨਹੀਂ ਕੀ ਹੋ ਗਿਆ ਠੰਡ ਦੇ ਕਰਕੇ ਆਉਂਦਾ ਹੀ ਨਹੀਂ। ਆ ਸਾਡਾ ਬੰਬ ਵੱਡਾ ਤਗੜਾ, ਤੇ ਇਹਦੇ ਹੋਰ ਤਗੜੀ ਚੀਜ਼ ਆ, ਇਹ ਵੀ ਅਜੇ ਮੈਂ ਕੱਲ੍ਹ ਹੀ ਲਿੱਤੀ। ਸਭ ਕੁਛ ਓਕੇ ਆ ਸਮਾਨ। ਓਏ ਹੋਏ, ਕੁਛ ਖਿਲ ਰਿਹਾ ਵਾ। ਜਿਹੜਾ ਇੱਕ ਹੋਰ ਟਰੈਕਟਰ ਸੀ ਮੇਰਾ, ਹਨਾ, ਮੇਰੇ ਕੋਲ ਪਹਿਲਾਂ ਵੀ ਦੋ ਹੀ ਟਰੈਕਟਰ ਹੁੰਦੇ ਸੀ, ਇੱਕ ਦੂਸਰਾ ਤੰਜੋਰ ਲੈ ਗਿਆ ਤੇ ਇੱਕ ਆ ਰਿਹਾ ਜੌਂਡੀਅਰ, ਇੱਕ ਆ ਵੀ ਪੇਟਨ ਥੱਲੇ ਪਿਆ ਸੀ, ਸਭ ਕੁਛ ਟੁੱਟਿਆ ਪਿਆ ਸੀ ਇਹਦਾ, ਸਭ ਕੁਛ ਓਕੇ ਖੜਿਆ ਹੋਇਆ। ਆਪਣਾ ਖਲੋਤਾ ਚੌਥਾ ਸਵਰਾਜ ਲੈਵਲ। ਆਪਾਂ ਕਰਾਵਾਂ ਇਹਨੂੰ ਮੋਡੀਫਾਈ, ਪਤਾ ਨਹੀਂ ਕਦੋਂ ਕਰਾਉਣਾ। ਬੰਪਰ ਸਾਰਾ ਹੋਇਆ ਪਿਆ ਫਟ ਫਟਿਆ। ਉਹ ਖਲੋਤੀ ਗੱਡੀ। ਸਭ ਸੀਜ਼ਨ ਘੈਂਟ ਆ। ਮੰਮੀ ਹੁਣੀ ਬਣਾਉਂਦੇ ਆ ਮੰਜਾ, ਰੰਗ ਹੋਇਆ ਹੋਇਆ ਸੀਗਾ ਸਭ ਕੁਛ ਬਈ। ਅੱਜ ਮੈਂ ਅੱਜ ਮੈਂ ਜਾਊਂਗਾ ਰਤੀਏ, ਨਾਲ ਮੈਂ ਜਾਣਾ ਹੈ ਭੂਆ ਕੋ। ਓਕੇ ਘੈਂਟ। ਮੰਮਾ ਮੇਰੇ ਜਾਣਾ ਸੀ ਵੈਸੇ, ਮੰਮੀ ਅੱਜ ਆਜੂਗੀ, ਮੈਂ ਤੇ ਰਹਿ ਕੇ ਆਊਂਗਾ। ਫੇਰ ਭੂਆ ਨੇ ਕੱਲ ਇੱਥੇ ਹੋਣਾ, ਮੈਂ ਮੰਮੀ ਵੀ ਜਾਣਾ। ਗੈਸ ਹੁਣ ਮੈਂ ਦੇਖ ਚੱਲਿਆ, ਤੁਸੀਂ ਵੀ ਦੇਖਿਆ। ਤੇ ਹੁਣ ਠੰਡ ਆ, ਹਾਏ ਓਏ ਗਾਇਸ, ਹਵਾ ਚੱਲਣ ਦੀ ਫੁੱਲ। ਓਕੇ ਘੈਂਟ ਸੀਜ਼ਨ ਹੈ। ਮੇਰਾ ਬਰਥਡੇ ਵੀ ਸੀ ਛੇ ਤਰੀਕ ਨੂੰ ਦਸੰਬਰ ਦੀ।
ਆ ਵੇਖੋ ਗਾਇਸ, ਵੈਸੇ ਦੀ ਜ਼ੋਰ ਦੀ ਨਹੀਂ ਵੱਜਿਆ, ਜ਼ੋਰ ਤੇ ਆ ਗਿਆ ਨੀਗਾ, ਸੂੜੇ ਦੇ ਅੱਗੇ ਹੀ ਆ। ਤੇ ਘੈਂਟ ਮਾਹੌਲ ਚੱਲਣ ਦਿਆ, ਦਿਖਾਉਂਦੇ ਤੁਹਾਨੂੰ ਅੰਦਰ ਦਾ। ਗਾਇਸ ਹੁਣ ਚੱਲੇ ਸੀ ਰਤੀਏ, ਤੇ ਰਤੀਏ ਤੋਂ ਸਿੱਧਾ ਫਤਿਹਾਬਾਦ। ਫਤਿਹਾਬਾਦ ਤੋਂ ਬਾਅਦ ਮੈਂ ਉੱਥੇ ਰਹੂੰਗਾ ਇੱਕ ਦਿਨ, ਫਿਰ ਕੱਲ੍ਹ ਆ ਜਾਊਂਗਾ ਮੈਂ। ਮੰਮੀ ਆਊਗੀ ਇੱਥੇ ਤੇ ਰਤੀਏ ਦੇ ਤੁਹਾਨੂੰ ਮਾਹੌਲ ਦਿਖਾਵਾਂਗੇ। ਤੇ ਮੈਂ ਫੋਨ ਲੈ ਜਾਊਂਗਾ ਨਾਲ ਰਤੀਏ, ਤੇ ਫਿਰ ਜਦੋਂ ਮੰਮੀ ਨੇ ਇੱਥੇ ਹੋਣਾ, ਦਾਦੀ ਮਾਂ ਨੇ, ਫਿਰ ਉਦੋਂ ਮੈਂ ਮੰਮਾ ਦੇ ਹੱਥ ਫੜਾ ਦੂੰਗਾ। ਫਿਰ ਹੁਣ ਨਹਾਉਂਦੇ ਹਾਂ, ਧੋਂਦੇ ਹਾਂ, ਨਹਾਉਣਾ ਨਹੀਂ, ਮੂੰਹ ਹੱਥ ਧੋ ਕੇ ਫਿਰ ਚੱਲਦੇ ਹਾਂ। ਯਾਰ ਠੰਡ ਕੌਣ ਹੋਵੇ ਹਨਾ ਵੀ, ਠੰਡੀ ਹਵਾ ਚੱਲਣ ਦੀ, ਨਹੀਂ ਜੇ ਧੁੱਪ ਹੁੰਦੀ ਫਿਰ ਤੇ ਨਹਾ ਲੈਣਾ ਸੀ, ਹੁਣ ਨਹੀਂ ਨਹਾਉਣਾ। ਮੂੰਹ ਹੱਥ ਧੋ ਕੇ ਫਿਰ ਚੱਲਦੇ ਹਾਂ। ਮੈਨੂੰ ਦਾਦੀ ਮੰਮਾ ਨੇ ਬਣਾਤਾ ਪਾਗਲ, ਕਿਉਂਕਿ ਉਦੋਂ ਮੈਂ ਤੁਹਾਨੂੰ ਦਿਖਾਈ ਸੀ ਪੋਜ, ਉਹ ਨਹੀਂ ਉਦੋਂ ਬਣਾਈ ਨਹੀਂ ਸੀ। ਆਂਦੇ ਹੁਣ ਚੱਲਦੇ ਆਪਾਂ, ਜਾਣਾ ਜਿੱਥੇ। ਚੱਲ ਓਏ ਬਾਹਰ ਜਾ, ਚੱਲ। ਨਹੀਂ ਮੈਨੂੰ ਬਣਾਉਣਾ ਮੰਮੀ ਨੇ ਪਾਗਲ। ਕਹਿੰਦੇ ਜਾਣਾ ਹੈ ਫਿਰ ਮੇਰਾ ਧੋਤਾ ਮੂੰਹ ਹੱਥ, ਫਿਰ ਮੈਂ ਫਿਰ ਮੈਂ ਗੰਦਾ ਹੋ ਗਿਆ, ਗੰਦਾ ਨਹੀਂ ਉਂਝ ਹੀ ਮੂੰਹ ਵਾਲੇ ਝੋਨਾ ਝੋਨਾ ਕੰਦ ਕੁੰਦ ਪਾ ਲਈ ਤੇ ਟਰਾਲੀ 'ਚ ਵੜ ਕੇ ਵੜਿਆ ਨਹੀਂ, ਉਂਝ ਹੀ ਦੇਖ ਲਿਆ ਗਿਆ ਮੈਂ। ਤੇ ਹੁਣ ਕੀਰਤਨ ਖੇਡਦੇ ਹਾਂ ਦੋ ਘੰ ਦੋ ਘੰ ਦੋ ਤਿੰਨ ਮਿੰਟ। ਤੇ ਹੁਣ ਤੁਹਾਨੂੰ ਅੱਧੀਆਂ ਚੀਜ਼ਾਂ ਦਿਖਾਉਂਦੇ ਜੋ ਦਿਖਾਉਣੀਆਂ ਰਹਿ ਗਈਆਂ, ਠੀਕ ਹੈ ਗਾਇਸ। ਹੁਣ ਆਹ ਵੇਖੋ, ਇੱਕ ਤੇ ਕਿਰਤ ਰਹਿ ਗਿਆ ਤੇ ਆ ਆਈਆਂ ਹੋਈਆਂ ਤੇ ਉਹ ਤਾਈ ਆ। ਮੈਂ ਇੰਦਰਾਂ ਦਾ ਕਰਤਾ ਚੂਰੋ ਚੂਰ। ਇੱਕ ਤੁਹਾਨੂੰ ਚੀਜ਼ ਦਿਖਾਵਾਂ, ਉਦੋਂ ਮੈਂ ਇਹਦੇ ਦੱਸਦਾ ਸੀ। ਵਾਹ, ਇਹ ਬਹੁਤ ਕੁਛ ਦਿਖਾਉਣਾ ਰਹਿ ਗਿਆ ਜੇ, ਫੁੱਲ ਓਕੇ ਸਮਾਨ ਹੈ ਤੇ ਲਾਡੀ ਘਰੇ ਜਾਣਾ ਪਿਆ। ਤੇ ਉਹ ਮੇਰਾ ਯਾਰ, ਮੇਰੇ ਬਹੁਤ ਠੰਡੇ ਹੱਥ ਆ ਗਾਇਸ। ਓਏ ਪੈਰ ਤੇ ਹੱਥ ਦਿਖਾਈ ਗਲਸਾ, ਫਿਰ ਦਿਖਾਈ, ਫਿਰ ਦਿਖਾਈ। ਤੁਸੀਂ ਆਹ ਦੇਖੋ ਨੇ ਫੁੱਲ ਪੈਰ ਸਜਾਇਆ ਹੋਇਆ ਇਹਨੇ। ਨਾ ਘੈਂਟ ਪੈਰ ਯਾਰ, ਮੈਂ ਕਦੀ ਨਹੀਂ ਦੇਖਿਆ ਨਾ ਘੈਂਟ ਪੈਰ ਆ ਨਾ ਗਾਇਸ ਤੇਰਾ, ਨਾ ਘੈਂਟ ਪੈਰ ਗਾਇਸ ਮੈਂ ਕਦੀ ਅੱਜ ਤੱਕ ਨਹੀਂ ਦੇਖਿਆ।
ਇੱਕ ਲੱਖ ਦਾ ਮੂੰਹ
ਵੇਖ ਲਓ ਗਾਇਸ।
ਇੱਕ ਲੱਖ ਨੂੰ ਮਾਰ
ਚਲੋ ਗਾਇਸ, ਇਹਨਾਂ ਦਾ ਆਪਾਂ ਉਹ ਦੇਖ ਚੰਨਿਆ ਬੂਆ ਬਾਹਰਲਾ, ਅੰਦਰ ਰੰਗ ਕਰਾਤਾ, ਰੰਗ ਕਰਾਤਾ।
ਰੰਗ ਕਿੱਥੇ ਕਰਿਆ?
ਸਾਲਿਆ ਮਾਰਿਆ ਨਾ ਛਿੱਤਰ ਖਾਏਗਾ ਮੇਰੇ ਤੋਂ। ਰੱਖ ਦੇ ਇਹਨੂੰ।
ਅਸੀਂ ਘਰੇ ਨਾਰੇ ਵਾਦੇ।
ਸਾਲਿਆ ਮਾਰੀ ਨਾ।
ਜੀ ਘਰੇ ਨਹੀਂ ਵਾਦੇ।
ਪਿੰਕੀ ਪਰ ਇਹ ਖੜਕੇ ਵੀ ਰਹਿ ਗਿਆ।
ਓਏ ਆ ਗਿਆ।
ਹੁਣ ਚੱਲਦੇ ਆਪਾਂ ਬਾਹਰ ਇਹਨਾਂ ਦੇ ਘਰ ਦੇ, ਛਲਾਂਗ ਮਾਰ ਕੇ ਅੰਦਰ। ਇਹ ਫੁੱਲ ਠੰਡ ਆ ਯਾਰ, ਮੰਮੀ ਤੋਂ ਗਾਲਾਂ ਖਾਵਾਂਗੇ ਕਿਉਂਕਿ ਬਿਨਾਂ ਟੋਪੀ ਤੋਂ। ਓਏ ਮੰਮੀ ਤੋਂ ਖਾਵਾਂਗੇ ਆਪਾਂ ਗਾਲਾਂ ਕਿਉਂਕਿ ਨਾ ਬਿਨਾਂ ਪਰਨਾ ਬੰਨ੍ਹ ਕੇ, ਨਾ ਮੈਂ ਪਰਨਾ ਬੰਨ੍ਹ ਕੇ ਆਇਆ, ਨਾ ਮੈਂ ਟੋਪੀ ਪਾਈ।
ਇੱਧਰ ਵੇਖ ਲੈ। ਆ ਦੇਖ।
ਕੀ ਪਤਾ ਰੰਗ ਹੈ, ਇਹਨਾਂ ਟੱਟੀ ਰੰਗ ਰੰਗ ਕਰਾ ਲਿਆ। ਵੇ ਹੁਣ ਚੱਲਦੇ ਆ ਬਾਹਰ ਗਾਇਸ, ਠੀਕ ਹੈ। ਹੁਣ ਦਾ ਮੂੰਹ। ਓਏ ਓਏ ਰਹਿਣ ਦੇ ਸਾਲੇ, ਰਹਿਣ ਦੇ ਸਾਲਾ, ਛਿੱਤਰ ਖਾਏਗਾ ਮੇਰੇ ਤੋਂ।
ਤੈਨੂੰ ਮੂੰਹ ਤੇ ਲਾਵਾਂ।
ਲਾ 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 ਲਾ, ਨਹੀਂ ਨਾ ਮੂੰਹ ਤੇ ਮਾਰੂੰਗਾ।
ਦਾਈ।
ਲਾ ਦਾਂ ਇਹ ਹੱਥ ਲਾ ਦਾਂ।
ਲਾ ਦੇ, ਦੇਖ ਲਾ।
ਚੇਪ ਚੇਪ ਜੇ ਗਈ ਅਰੇ ਗਿੱਲਾ ਹੈ। ਆਪਾਂ ਪੇੜ ਉੱਤੇ ਚੜ੍ਹ ਕੇ ਦਿਖਾਈਏ ਤੁਹਾਨੂੰ। ਮੈਂ ਹੋ ਗਿਆ ਫੁੱਲ ਰੈਡੀ, ਦੱਸਿਓ ਕਿਹੋ ਜਿਹਾ ਲੱਗਣਾ ਹੈ। ਦਿਖਾਵਾਂ ਤੁਹਾਨੂੰ ਉਹ ਸ਼ੂਟ ਤੇ ਅੱਜ ਫੁੱਲ ਓਕੇ ਆ। ਦਿਖਾਉਣਾ ਤੁਹਾਨੂੰ ਕੋਟ ਕੱਟ ਦੇਖੋ ਇੱਕ ਵਾਰੀ ਆਪਣਾ, ਤੁਹਾਨੂੰ ਪਤਾ ਹੀ ਆ, ਆਪਾਂ ਕੁੜਤਾ ਪਜਾਮਾ ਹੀ ਪਾਉਣਾ। ਹੁਣ ਚੱਲੇ ਆਪਾਂ ਫੱਟਿਆਂ ਦਾ ਰਟੀਏ ਦਾ ਕੈਂਸਲ ਹੋ ਗਿਆ। ਹੁਣ ਮੈਂ ਰਹਿ ਕੇ ਆਉਂਗਾ, ਪਾਪਾ ਹੁਣੀ ਜਾਣਗੇ ਘਰੇ, ਨਾਲ ਮੰਮਾ ਰਹੂਗੀ, ਦਾਦੀ ਮੰਮਾ।
ਹੂੰ।
ਹਾਂ ਬਸ ਬੈਗ ਗੱਡੀ ਵਿੱਚ ਦਾਦੀ ਮੰਮੀ ਨੇ ਫੜਾ ਕੇਲਾ। ਹੁਣ ਚੱਲਦੇ ਆਪਾਂ, ਠੀਕ ਹੈ। ਗੱਡੀ ਹੁਣ ਚੱਲਾ ਫਿਰ ਬਾਅਦ ਮਿਲਾਂਗੇ ਹੁਣ ਅਗਲੇ ਵਲੋਗ ਚ। Bye bye.